ਬੁੱਢੇ ਹੋਏ ਬਾਬੇ ਨੇ ਕਰਾਇਆ ਮੰਗਣਾ, ਹਾਏ ਕਰਾਇਆ ਮੰਗਣਾ। ਨੈਣ ਪਾਵੇ ਪਾਣੀ ਬਾਬਾ ਖੇਡੇ ਕੰਗਣਾ, ਹਾਏ ਨੀ ਖੇਡੇ ਕੰਗਣਾ। ਸੂਟ ਬੂਟ ਪਾ ਕੇ ਬਾਬਾ ਬੜਾ ਸੱਜਦਾ, ਹਾਏ ਬੜਾ ਸੱਜਦਾ। ਮੁੱਖ ਉੱਤੇ ਸਿਹਰਾ ਬੜਾ ਸੋਹਣਾ ਲੱਗਦਾ, ਸਦਕੇ ਸੋਹਣਾ ਲੱਗਦਾ। ਘੋੜੀ ਉੱਤੇ ਚੜ੍ਹ ਬਾਬਾ ਜੰਝ ਚੱਲਿਆ, ਹਾਏ ਓਏ ਜੰਝ ਚੱਲਿਆ। ਕਾਲੀ ਕਾਲੀ ਬਾਬਾ ਜੂਹਾਂ ਲੰਘ ਚੱਲਿਆ, ਕਾਲੀ ਕਾਲੀ ਬਾਬਾ ਜੂਹਾਂ ਲੰਘ ਚੱਲਿਆ। ਚਾਈਂ ਚਾਈਂ ਬਾਬਾ ਸਹੁਰੇ ਘਰ ਪੁੱਜਦਾ, ਹਾਏ ਨੀ ਘਰ ਪੁੱਜਦਾ। ਢੋਲਕੀ ਤੇ ਵਾਜਾ ਉਹਦੇ ਅੱਗੇ ਵੱਜਦਾ, ਹਾਏ ਨੀ ਅੱਗੇ ਵੱਜਦਾ। ਘੋੜੀ ਉੱਤੋਂ ਲਾਹ ਕੇ ਬਾਬਾ ਅੰਦਰ ਵੜਿਆ, ਹਾਏ ਨੀ ਅੰਦਰ ਵੜਿਆ। ਸਾਰੀਆਂ ਹੀ ਸਾਲੀਆਂ ਨੇ ਘੇਰਾ ਪਾ ਲਿਆ, ਹਾਏ ਨੀ ਘੇਰਾ ਪਾ ਲਿਆ। ਛੋਟੀ ਸਾਲੀ ਕਹਿੰਦੀ ਜੀਜਾ ਸੁਣਾ ਛੰਦ ਵੇ, ਹਾਏ ਵੇ ਸੁਣਾ ਛੰਦ ਵੇ। ਵੱਡੀ ਸਾਲੀ ਕਹਿੰਦੀ ਜੀਜਾ ਵਿਖਾ ਦੰਦ ਵੇ, ਹਾਏ ਵੇ ਵਿਖਾ ਦੰਦ ਵੇ। ਅੰਦਰ ਜਾ ਕੇ ਫੇਰ ਜੀਜਾ ਲਾਵਾਂ ਲਈਂ ਵੇ, ਲਾਵਾਂ ਲਈਂ ਵੇ। ਪਹਿਲਾਂ ਸਾਨੂੰ ਸਾਲੀਆਂ ਨੂੰ ਲਾਗ ਦੇਈਂ ਵੇ, ਹਾਏ ਲਾਗ ਦੇਈਂ ਵੇ। ਮੂੰਹ ਮਿੱਠੜੇ ਲਈ ਜਦ ਸਿਹਰਾ ਚੁੱਕਿਆ, ਹਾਏ ਸਿਹਰਾ ਚੁੱਕਿਆ। ਸਾਲੀਆਂ ਨੇ ਬਾਬੇ ਦਾ ਮੂੰਹ ਤੱਕਿਆ, ਮੂੰਹ ਤੱਕਿਆ। ਸਾਡੇ ਨਾਲ ਸਾਡੇ ਨਾਲ ਧੋਖਾ ਹੋ ਗਿਆ, ਹਾਏ ਨੀ ਧੋਖਾ ਹੋ ਗਿਆ। ਲਾਵਾਂ ਲੈਣ ਲਈ ਬੁੱਢਾ ਆਣ ਖਲੋ ਗਿਆ, ਹਾਏ ਨੀ ਆਣ ਖਲੋ ਗਿਆ। ਇੰਨੀ ਗੱਲ ਸੁਣ ਬੀਬੀ ਧਾਹਾਂ ਮਾਰਦੀ, ਧਾਹਾਂ ਮਾਰਦੀ। ਰੋਵੇ ਕੁਰਲਾਵੇ ਨਹੀਂਓ ਬਾਹਰ ਆਵਦੀ, ਹਾਏ ਨਾ ਬਾਹਰ ਆਵਦੀ। ਇੰਨੇ ਨੂੰ ਆ ਗਈ ਘੜੀ ਲਾਵਾਂ ਦੀ, ਹਾਏ ਨੀ ਘੜੀ ਲਾਵਾਂ ਦੀ। ਬੀਬੀ ਕਹਿੰਦੀ ਮੈਂ ਨਾ ਹੁਣ ਵਿਆਹ ਕਰਾਵਾਂਗੀ, ਨਾ ਵਿਆਹ ਕਰਾਵਾਂਗੀ। ਮਾਂ ਨੇ ਅੰਦਰ ਜਾ ਕੇ ਧੀ ਨੂੰ ਹੈ ਸੀ ਘੂਰਿਆ, ਹੈ ਘੂਰਿਆ। ਲਾਵਾਂ ਕਿਉਂ ਨਾ ਲੈਂਦੀ ਵਿਹੜੇ ਚੌਂਕ ਪੂਰਿਆ, ਹਾਏ ਚੌਂਕ ਪੂਰਿਆ। ਮੈਂ ਨਾ ਲਾਵਾਂ ਲੈਂਦੀ ਬੁੱਢਾ ਅੱਸੀ ਸਾਲ ਦਾ, ਅੱਸੀ ਸਾਲ ਦਾ। ਤੂੰਈਓ ਲਾਵਾਂ ਲੈ ਲੈ ਬੁੱਢਾ ਤੇਰੇ ਹਾਣ ਦਾ, ਹਾਏ ਨੀ ਤੇਰੇ ਹਾਣ ਦਾ। ਮੈਨੂੰ ਕੀ ਸੁਣਾਉਂਦੀ ਕਹਿ ਕੇ ਆਪਣੇ ਬਾਪ ਨੂੰ, ਮੈਨੂੰ ਕੀ ਸੁਣਾਉਂਦੀ ਕਹਿ ਦੇ ਆਪਣੇ ਬਾਪ ਨੂੰ, ਜਿਹਨੇ ਪੰਜ ਰੁਪਈਏ ਲੈ ਕੇ ਜੋੜਿਆ ਸਾਕ ਨੂੰ, ਹਾਏ ਨੀ ਜੋੜਿਆ ਸਾਕ ਨੂੰ। ਧੀਏ ਮਾਂ ਤੇਰੀ ਅੱਗੇ ਹੱਥ ਜੋੜਦੀ, ਹੱਥ ਜੋੜਦੀ, ਘਰ ਆਈ ਬਰਾਤ ਨੂੰ ਨਾ ਖਾਲੀ ਮੋੜਦੀ, ਖਾਲੀ ਮੋੜਦੀ। ਧੀ ਨੇ ਆਖੇ ਲੱਗ ਲਾਵਾਂ ਲੈ ਲਈਆਂ, ਲੈ ਲਈਆਂ, ਮੱਠੀਆਂ ਦੀ ਰਸਮ ਨੂੰ ਸ਼ਾਮਾਂ ਪੈ ਗਈਆਂ, ਹਾਏ ਨੀ ਸ਼ਾਮਾਂ ਪੈ ਗਈਆਂ। ਆਂਡਣਾ ਗਵਾਂਢਣਾ ਹੋਈਆਂ ਇਕੱਠੀਆਂ, ਹਾਏ ਨੀ ਹੋਈਆਂ ਇਕੱਠੀਆਂ, ਥਾਲ ਭਰ ਭਰ ਕੇ ਲੈ ਆਈਆਂ ਮੱਠੀਆਂ, ਹਾਏ ਲੈ ਆਈਆਂ ਮੱਠੀਆਂ। ਅੱਧੀ ਮੱਠੀ ਖਾ ਕੇ ਬੁੱਢਾ ਚੀਕਾਂ ਮਾਰਦਾ, ਹਾਏ ਓਏ ਚੀਕਾਂ ਮਾਰਦਾ, ਖੁੱਲ੍ਹ ਗਿਆ ਭੇਤ ਦੰਦਾਂ ਵਾਲੀ ਜਾੜ ਦਾ, ਹਾਏ ਨੀ ਵਾਲੀ ਜਾੜ ਦਾ। ਸੁਣ ਮੇਰਿਆ ਬਾਪ ਵੇ ਤੂੰ ਸੁਣ ਅੰਨ੍ਹਿਆ, ਹਾਏ ਵੇ ਸੁਣ ਅੰਨ੍ਹਿਆ, ਕੱਚ ਦਾ ਗਲਾਸ ਠੇਡਾ ਮਾਰ ਭੰਨਿਆ, ਠੇਡਾ ਮਾਰ ਭੰਨਿਆ, ਹਾਏ ਨੀ ਮਾਰ ਭੰਨਿਆ।